ਜੀ ਨਸ਼ਿਆਂ ਦੇ ਖਿਲਾਫ ਜਿਹੜੀ ਇੱਕ ਆਪਾਂ ਮੁਕੰਮਲ ਮੁਹਿੰਮ ਚਲਾਈ ਹੋਈ ਹੈਗੀ ਉਹਦੇ ਸੈਕੰਡ ਫੇਜ਼ ਦੇ ਦੌਰਾਨ ਹੁਸ਼ਿਆਰਪੁਰ ਪੁਲਿਸ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਯੂਥ ਕਲੱਬਸ ਦੇ ਨਾਲ ਮਿਲ ਕੇ ਸਪੋਰਟਸ ਡਿਪਾਰਟਮੈਂਟ ਦੇ ਨਾਲ ਤੇ ਆਮ ਲੋਕਾਂ ਨਾਲ ਮੀਡੀਆ ਦੇ ਸਾਥੀਆਂ ਨਾਲ ਮਿਲ ਕੇ ਇੱਕ ਤਿੰਨ ਸਤਰੀਏ ਸਪੋਰਟਸ ਟੂਰਨਾਮੈਂਟ ਜਿਹੜਾ ਹੈਗਾ ਖੇਡ ਮੇਲਾ ਕਰਾਇਆ ਜਾ ਰਿਹਾ ਹੈਗਾ ਮਾਨਯੋਗ ਸੀਐਮ ਸਾਹਿਬ ਦੀ ਗਾਈਡੈਂਸ 'ਚ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਸਪੈਸ਼ਲ ਡੀਜੀਪੀ ਐਸਟੀਐਫ ਵੀ ਅਮ ਡਾਇਰੈਕਸ਼ਨਾਂ 'ਤੇ ਜਿਹੜਾ ਹੈਗਾ ਅਸੀਂ ਆ ਸਪੋਰਟਸ ਟੂਰਨਾਮੈਂਟ ਓਰਗੇਨਾਈਜ਼ ਕਰਾ ਰਹੇ ਹੈਗੇ ਆ ਸਪੋਰਟਸ ਟੂਰਨਾਮੈਂਟ ਤਿੰਨ ਸਤਰੀਏ ਹੋਏਗਾ ਤਿੰਨ ਸਤਰੀਏ ਮਤਲਬ ਪਹਿਲਾਂ ਥਾਣਾ ਲੈਵਲ ਤੇ ਹੋਏਗਾ ਜਿੱਥੇ ਪਿੰਡ ਲੈਵਲ ਦੀਆਂ ਟੀਮਾਂ ਪਾਰਟਿਸਿਪੇਟ ਕਰਨਗੀਆਂ ਉਸ ਤੋਂ ਬਾਅਦ ਸਬ ਡਿਵੀਜ਼ਨ ਲੈਵਲ ਤੇ ਹੋਏਗਾ ਜਿਹਦੇ ਵਿੱਚ ਥਾਣੇ ਲੈਵਲ ਦੀਆਂ ਟੀਮਾਂ ਜਿਹੜੀ ਉਸ ਲੈਵਲ ਤੋਂ ਜਿਹੜੀ ਜੇਤੂ ਟੀਮਾਂ ਹੋਣਗੀਆਂ ਉਹ ਪਾਰਟਿਸਿਪੇਟ ਕਰਨਗੀਆਂ ਤੇ ਨੈਕਸਟ ਥਰਡ ਲੈਵਲ ਜਿਹੜਾ ਹੈਗਾ ਉਹ ਜ਼ਿਲ੍ਹਾ ਲੈਵਲ ਤੇ ਹੋਏਗਾ ਉਹਦੇ ਵਿੱਚ ਹਰ ਸਬ ਡਿਵੀਜ਼ਨ ਵੱਲੋਂ ਜਿਹੜੀ ਜੇਤੂ ਟੀਮਾਂ ਹੈਗੀਆਂ ਉਹ ਆਪਣਾ ਪਾਰਟਿਸਪੀਕੇਸ਼ਨ ਉਹਨਾਂ ਦਾ ਹੋਏਗਾ ਇਹਦੇ ਵਿੱਚ ਜਿਹੜਾ ਹੈਗਾ ਸਾਰੇ ਗੇਮਸ ਮੈਕਸਿਮਮ ਪੰਜ ਦੇ ਵਿੱਚ ਲੋਕਾਂ ਦਾ ਦਰਜਨ ਹੈਗਾ ਫੁੱਟਬਾਲ ਵਾਲੀਬਾਲ ਕ੍ਰਿਕਟ ਬਾਸਕਟਬਾਲ ਕਬੱਡੀ ਸਾਰੀ ਖੇਡ ਵਾਸਤੇ ਅਸੀਂ ਟੀਮਾਂ ਇਨਵਾਈਟ ਕੀਤੀਆਂ ਹੈਗੀਆਂ ਤੇ ਵੱਧ ਤੋਂ ਵੱਧ ਜਿਹੜੀ ਟੀਮਾਂ ਆਣਗੀਆਂ ਉਹਨਾਂ ਦੇ ਮੈਚ ਥਾਣਾ ਲੈਵਲ ਤੇ ਉਸ ਤੋਂ ਬਾਅਦ ਸਬਡਿਵੀਜ਼ਨ ਲੈਵਲ ਤੇ ਨੈਕਸਟ ਲੈਵਲ ਤੇ ਫਿਰ ਜ਼ਿਲ੍ਹਾ ਲੈਵਲ ਤੇ ਕਰਾਏ ਜਾਣਗੇ ਜਿਹੜੇ ਜ਼ਿਲ੍ਹਾ ਲੈਵਲ ਦੇ ਜਿਹੜੇ ਜੇਤੂ ਟੀਮਾਂ ਹੋਣਗੀਆਂ ਉਹਨਾਂ ਨੂੰ ਫਰਸਟ ਟੀਮ ਨੂੰ 21000 ਰੁਪਏ ਦਾ ਸੈਕੰਡ ਟੀਮ ਨੂੰ 11000 ਰੁਪਏ ਨਾਂ ਤੇ 3ਰਡ ਟੀਮ ਨੂੰ 5000 ਰੁਪਏ ਨਾਂ ਦਿੱਤਾ ਜਾਏਗਾ ਵੱਖਰੇ ਵੱਖਰੇ ਖੇਡਾਂ ਦੀ ਵਕੜੀ ਵਕੜੀ ਟੀਮਾਂ ਨੂੰ ਜਿੱਦਾਂ ਜੇਕਰ 5 ਆਪਾਂ ਖੇਡਾਂ ਦੀ ਟੀਮਾਂ ਹੈਗੀਆਂ ਤੇ ਪੰਜਾਂ ਦੇ ਫਰਸਟ ਨੂੰ 20000 ਸੈਕੰਡ ਨੂੰ 11000 ਤੇ 3ਰਡ ਨੂੰ 5-5000 ਰੁਪਏ ਦਿੱਤੇ ਜਾਣਗੇ ਤੇ ਇਹਦੇ ਵਿੱਚ ਜਿਹੜਾ ਹੈਗਾ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਸਪੋਰਟਸ ਡਿਪਾਰਟਮੈਂਟ ਦੇ ਨਾਲ ਮਿਲ ਕੇ ਤੇ ਆਮ ਲੋਕਾਂ ਨਾਲ ਮਿਲ ਕੇ ਇਹਨੂੰ ਅ ਅੱਗੇ ਵਧਾ ਰਹੇ ਹਾਂ ਮੇਨ ਮਕਸਦ ਜਿਹੜਾ ਆਪਣਾ ਹੈਗਾ ਕਿ ਨਸ਼ਿਆਂ ਦੇ ਖਿਲਾਫ ਜਿਹੜੀ ਅਵੇਅਰਨੈਸ ਕੈਂਪੇਨ ਹੈਗੀ ਉਹਨੂੰ ਸ ਮੁਕੰਮਲ ਮੁਹੀਮ ਇੱਕ ਜਨ ਮੁਹੀਮ ਜਿਹੜੀ ਹੈਗੀ ਬਣ ਜਾਇਆ ਆਪਣੇ ਨਸ਼ਾ ਦੇ ਖਿਲਾਫ ਜਿਹੜੀ ਲੜਾਈ ਹੈਗੀ ਉਹਨੂੰ ਬੜਾਣਾ ਆਪਣਾ ਮੇਨ ਮਕਸਦ ਹੈਗਾ ਇਹਦੇ ਵਿੱਚ ਅਸੀਂ ਯੂਥ ਨੂੰ ਐਸੋਸੀਏਟ ਕਰਨਾ ਚਾਹੁੰਦੇ ਆਂ ਪੰਜਾਬ ਪੁਲਿਸ ਵੱਲੋਂ ਜਿਹੜੀ ਕਾਰਵਾਈ ਨਸ਼ਾ ਦੇ ਖਿਲਾਫ ਕੀਤੀ ਜਾ ਰਹੀ ਹੈਗੀ ਉਹਦੇ ਦੋ ਸਟੈਪਸ ਹੈਗੇ ਇੱਕ ਹੈਗਾ ਆਪਣਾ ਇਨਫੋਰਸਮੈਂਟ ਇਨਫੋਰਸਮੈਂਟ ਵਿੱਚ ਪੁਲਿਸ ਦੀ ਮਦਦ ਜਿਹੜੇ ਆਪਣਾ ਯੂਥ ਹੈਗਾ ਜਿਹੜਾ ਆਮ ਲੋਕ ਹੈਗੇ ਉਹ ਇਨਫਾਰਮੇਸ਼ਨ ਸ਼ੇਅਰ ਕਰਕੇ ਸਾਡੇ ਨਾਲ ਕਰ ਸਕਦੇ ਹੈਗੇ ਨਸ਼ਾ ਵੇਚਣ ਵਾਲੇ ਬਾਰੇ ਸੋ ਥੈਟ ਕਿ ਅਸੀਂ ਉਹਨਾਂ ਨੂੰ ਫੜ ਕੇ ਆ ਕਾਨੂੰਨ ਦੇ ਮੁਤਾਬਿਕ ਸਜ਼ਾ ਦੇ ਲਾ ਸਕੀਏ ਦੂਜਾ ਜਿਹੜਾ ਸਟੈਪ ਹੈਗਾ ਉਹ ਲੋਕ ਸਾਡੇ ਨਾਲ ਮਿਲ ਕੇ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹੈਗੇ ਜਿਹੜੇ ਡਰਗ ਵਿਕਟਿਮ ਹੈਗੇ ਜਿਹੜੇ ਆਪਾਂ ਜਿਨ੍ਹਾਂ ਨੂੰ ਡਰਗ ਐਡਿਕਟ ਵੀ ਕੰਨਿਆ ਉਹਨਾਂ ਦੇ ਬਾਰੇ ਇਨਫੋਰਮੇਸ਼ਨ ਦੇ ਕੇ ਉਹਨਾਂ ਨੂੰ ਮੋਟੀਵੇਟ ਕਰਕੇ ਸਾਡੇ ਨਾਲ ਮਿਲ ਕੇ ਹੈਲਥ ਡਿਪਾਰਟਮੈਂਟ ਦੇ ਨਾਲ ਮਿਲ ਕੇ ਉਹਨਾਂ ਨੂੰ ਫੈਸਿਲਿਟੇਟ ਕਰਾ ਕੇ ਆਪਾਂ ਡਰਗ ਡੀ ਐਡਿਕਸ਼ਨ ਕਰਾਈਏ ਤੇ ਫਿਰ ਫਰਦਰ ਰੀਹੈਬਿਲੀਟੇਸ਼ਨ ਕਰਾਈਏ ਸੋ ਥੈਟ ਕਿ ਇੱਕ ਇਨਫੋਰਸਮੈਂਟ ਵਾਲੇ ਪਾਸੇ ਵੀ ਲੋਕਾਂ ਦਾ ਪਾਰਟਿਸਪੇਸ਼ਨ ਸਾਨੂੰ ਚਾਹੀਦਾ ਦੂਜੇ ਪਾਸੇ ਰੀਹੈਬਿਲੀਟੇਸ਼ਨ ਵਾਲੇ ਪਾਸੇ ਵੀ ਲੋਕਾਂ ਸੋ ਦੈਟ ਉਹ ਲੋਕ ਮੋਟੀਵੇਟ ਹੋ ਕੇ ਨਸ਼ਾ ਛੱਡ ਕੇ ਤੇ ਇੱਕ ਆਮ ਜੀਵਨ ਵੱਲ ਵੱਧ ਸਕੀਏ ਇਸੇ ਦੇ ਲੜੀ ਵਿੱਚ ਜਿਹੜਾ ਹੈਗਾ ਲੋਕਾਂ ਦੇ ਵਿੱਚ ਸਪੋਰਟਸ ਵੱਲ ਇੱਕ ਹੈਲਦੀ ਲਾਈਫ ਸਟਾਈਲ ਵੱਲ ਉਹਦਾ ਇੰਟਰਸਟ ਵਧਾਉਣ ਵਾਸਤੇ ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ ਆ ਸਪੋਰਟਸ ਟੂਰਨਾਮੈਂਟ ਕਰਾਇਆ ਜਾ ਰਿਹਾ ਹੈਗਾ ਮੇਰੇ ਅੰਦਾਜ਼ੇ ਦੇ ਮੁਤਾਬਕ ਇਹਦੇ ਵਿੱਚ ਲਗਭਗ ਜਿਹੜੇ ਹੈਗੇ ਪੂਰੇ ਜ਼ਿਲ੍ਹੇ ਤੋਂ ਹੁਣ ਤੱਕ ਦਾ ਜਿਹੜਾ ਅਸੀਂ ਇਨੀਸ਼ੀਅਲ ਸਰਵੇ ਕੀਤਾ ਹੈਗਾ 4000 ਬੱਚੇ ਪਾਰਟਿਸਿਪੇਟ ਐਕਟਿਵਲੀ ਇਨ ਐਕਟਿਵਲੀ ਪਰ ਮਤਲਬ ਪੈਸਿਵਲੀ অর ਐਕਟਿਵਲੀ ਪਾਰਟਿਸਿਪੇਟ ਕਰਨਗੇ ਉਸ ਤੋਂ ਲਾਵਾ ਬਾਕੀ ਲੋਗ ਆਡੀਅੰਸ ਵੀ ਜਿਹੜੇ ਹੈਗੇ ਇਸ ਤੋਂ ਹੋਰ ਵੱਧ ਜੁੜੇਗੀ ਤੇ ਇਹਦੇ ਵਿੱਚ ਜਿਹੜਾ ਹੈਗਾ ਅਸੀਂ ਸਾਰੇ ਪੋਲਿਟੀਕਲ ਰਿਪਰੈਸੈਂਟੇਟਿਵ ਮੋਤਵਾਰ ਲੋਕਾਂ ਨੂੰ ਵੀ ਅਸੀਂ ਇੰਗੇਜ ਕਰ ਰਹੇ ਹਾਂ ਤੇ ਸਬਡਿਵੀਜ਼ਨ ਲੈਵਲ ਤੇ ਪੁਲਿਸ ਸਟੇਸ਼ਨ ਲੈਵਲ ਤੇ ਸਾਰੇ ਲੋਕ ਇੱਥੇ ਐਸੋਸੀਏਟਡ ਰਹਿਣਗੇ ਕਿਉਂਕਿ ਦੇਖੋ ਨਸ਼ੇ ਦੇ ਖਿਲਾਫ ਜਿਹੜੀ ਆਪਣੀ ਲੜਾਈ ਹੈਗੀ ਉਹ ਆਪਣੇ ਸਾਰਿਆਂ ਦੀ ਇੱਕ ਸਾਂਝੀ ਲੜਾਈ ਹੈਗੀ ਆਪਣੇ ਸਮਾਜ ਦੇ ਵਾਸਤੇ ਲੜਾਈ ਹੈਗੀ ਆਪਣੀ ਆਉਣ ਵਾਲੀ ਪੀੜ੍ਹੀਆਂ ਵਾਸਤੇ ਲੜਾਈ ਹੈਗੀ ਚੰਗੇ ਸਮਾਜ ਦੇ ਸਜਣਾ ਵਾਸਤੇ ਇੱਕ ਚੰਗੇ ਪੰਜਾਬ ਦੀ ਸਜਣਾ ਵਾਸ ਲੜਾਈ ਹੈਗੀ ਤੇ ਇਹ ਦੇ ਵਿਚਾਰਾਂ ਦਾ ਪਾਰਟਿਸਪੇਸ਼ਨ ਜਿਹੜਾ ਹੈਗਾ ਉਹ ਵੱਧ ਚੜ ਕੇ ਹੋਣਾ ਜ਼ਰੂਰੀ ਹੈਗਾ ਤੇ ਸੋ ਦੈਟ ਕਿ ਆਪਾਂ ਵੱਧ ਤੋਂ ਵੱਧ ਲੋਕਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਕੇ ਪੁਲਿਸ ਦੇ ਨਾਲ ਜੋੜ ਕੇ ਤੇ ਇਸ ਆਪਣੀ ਜਿਹੜੀ ਲੜਾਈ ਹੈਗੀ ਜਿਹੜੀ ਕੈਂਪੇਨ ਹੈਗੀ ਨਸ਼ਿਆਂ ਦੇ ਖਿਲਾਫ ਇਹਨੂੰ ਇੱਕ ਮੁਕੰਮਲ ਤੌਰ ਤੇ ਅੱਗੇ ਵਧਾ ਕੇ ਨਸ਼ੇ ਦਾ ਖਾਤਮਾ ਕਰ ਸਕੀਏ ਪੰਜਾਬ ਚ ਵੀ ਹੋਰੀ ਬੜੀ ਕਿੰਨੇ ਜ਼ਿਲ੍ਹੇ ਜੀ ਪੰਜਾਬ ਚ ਵੀ ਵੱਖਰੇ ਵੱਖਰੇ ਮੈਂ ਜਿੱਦਾਂ ਤੁਹਾਨੂੰ ਦੱਸਿਆ ਕਿ ਮਾਨਜੋਗ ਸੀਐਮ ਸਾਹਿਬ ਦੀ ਡਾਇਰੈਕਸ਼ਨ ਤੇ ਮਾਨਜੋਗ ਡੀਜੀਪੀ ਸਾਹਿਬ ਪੰਜਾਬ ਤੇ ਸਪੈਸ਼ਲ ਡੀਜੀ ਆਪਣੇ ਐਸਟੀਐਫ ਜਿਹੜੇ ਹੈਗੇ ਉਹ ਕੋਆਰਡੀਨੇਟ ਕਰ ਰਹੇ ਹੈਗੇ ਪੂਰੇ ਸਟੇਟ ਲੈਵਲ ਤੇ ਤੇ ਜਿੰਨਾ ਮੇਰੇ ਦਿਹਾਨ ਚ ਹੈਗਾ ਸਟੇਟ ਲੈਵਲ ਤੇ ਹਰ ਜ਼ਿਲ੍ਹੇ ਵੱਲੋਂ ਇਸ ਤਰੀਕੇ ਦੀ ਐਕਟੀਵਿਟੀਆਂ ਕਰਾਈ ਜਾ ਰਹੀ ਹੈਗੀਆਂ ਵਕਫ ਵਕ ਮਿੱਤੀਆਂ ਤੇ ਤੇ ਵਕਫ ਤਰੀਕੇ ਨਾਲ ਜਿੱਦਾਂ ਹੁਣ ਪ੍ਰਾਈਜ਼ ਵੀ ਦਿੱਤੇ ਜਾ ਰਹੇ ਨੇ ਉਹਨਾਂ ਬਕਾਇਦਾ ਸਰਟੀਫିକੇਟ ਵੀ ਦਿੱਤੇ ਜਾ ਰਹੇ ਨੇ ਜਿਨ੍ਹਾਂ ਨੇ ਪਾਰਟਿਸਪੇਟ ਕਰਨ ਦੇ ਚਿੱਤਨ ਵਾਲਿਆਂ ਨੂੰ ਜਿਹੜੇ ਵੀ ਲੋਕ ਪਾਰਟਿਸਪੇਟ ਕਰਨਗੇ ਇਹਨਾਂ ਚ ਸਾਰੇ ਗੇਮਾਂ ਚ ਸਾਰੇ ਗੇਮਾਂ ਪਾਰਟਿਸਪੇਟਸ ਨੂੰ ਆਪਾਂ ਮੇਰੇ ਵੱਲੋਂ ਸਰਟੀਫਿਕੇਟ ਦਿੱਤਾ ਜਾਏਗਾ ਤੇ ਹੌਸਲਾ افزਾਈ ਵਾਸਤੇ ਤੇ ਜਿਹੜੀ ਜੇਤੂ ਟੀਮਾਂ ਹੋਣਗੀਆਂ ਉਹਨਾਂ ਨੂੰ ਨਗਦ ਇਨਾਮ ਦਿੱਤਾ ਜਾਏਗਾ ਇਸ ਤਰ੍ਹਾਂ ਵੀ ਸਕੇ ਦੀ ਏਜੂ ਵੀ ਰੱਖੀ ਹੈ ਵੀ ਇਨੇ ਤਰੀਕੇ ਤੁਹਾਡੇ ਜਨਮ ਸਾਲ ਦਾ ਓਪਨ ਓਪਨ ਟੀਮਸ ਹੈਗੀ ਆਪਣੀ ਸਾਰੇ ਲੋਕ ਪਾਰਟਿਸਪੇਟ ਕਰ ਸਕਦੇ ਹੈ ਰਜਿਸਟ੍ਰੇਸ਼ਨ ਕਰਾ ਕੋਈ ਹ ਰਜਿਸਟ੍ਰੇਸ਼ਨ ਵਾਸਤੇ ਅਸੀਂ ਆਪਣੇ ਹੈਲਪਲਾਈਨ ਨੰਬਰ ਸਿਸ਼ੂ ਕੀਤੇ ਹੈਗੇ ਜਿਦੇ ਵਿੱਚ ਹਰ ਥਾਣੇ ਦੇ ਜਿਹੜੇ ਹੈਗੇ ਮੁਨਸੀ ਦਾ ਨੰਬਰ ਲੋਕਲ ਲੈਵਲ ਤੇ ਥਾਣਾ ਲੈਵਲ ਤੇ ਦ ਸੈਂਟਰਲ ਲੈਵਲ ਤੇ ਸਾਡੀ ਇੱਕ ਡਰਗ ਹੈਲਪਲਾਈਨ ਆਲਰੇਡੀ ਵਰਕ ਕਰ ਰਹੀ ਹੈਗੀ ਉਹ ਰਜਿਸਟ੍ਰੇਸ਼ਨ ਹੈਲਪਲਾਈਨ ਵਾਂਗੂ ਵੀ ਕੰਮ ਕਰੇਗੀ ਤੇ ਉਸ ਤੋਂ علاوہ ਸਾਡੇ ਕੰਟਰੋਲ ਰੂਮ ਦੇ ਨੰਬਰ ਹੈਗੇ ਉਹ ਸਾਰੇ ਕੋਆਰਡੀਨੇਟ ਕਰਾ ਕੇ ਜਿਹੜਾ ਹੈਗਾ ਫੈਸਿਲਿਟੇਸ਼ਨ 3 ਆਫ ਕੋਸਟ ਕੇ ਰਜਿਸਟ੍ਰੇਸ਼ਨ ਦੀ ਸਰਵਿਸ ਸਭ ਕੁਝ ਫ੍ਰੀ ਆਫ ਕੋਸਟ ਹੈਗਾ ਜੀ ਅਸੀਂ ਤੋਂ ਚਾਹ ਇਹਦੇ ਵਿੱਚ ਕੋਈ ਮਤਲਬ ਇਹ ਆ ਜਿਹੜਾ ਹੈਗਾ ਆਪਣਾ ਲੋਕਾਂ ਨੂੰ ਜੋੜਨ ਵਾਸਤੇ ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ ਤੇ ਉਹਨਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਨ ਵਾਸਤੇ ਐਟ ਦੀ ਸੇਮ ਟਾਈਮ ਪੁਲਿਸ ਦੇ ਨਾਲ ਮਿਲ ਕੇ ਨਸ਼ੇ ਦੇ ਖਿਲਾਫ ਚੰਗੇ ਕਾਰਵਾਈ ਕਰਨ ਵਾਸਤੇ ਰਿਫਰੈਸ਼ਮੈਂਟ ਵਗੈਰਾ ਦਾ ਕਾਇਦਾ ਹੋਏਗਾ ਜੀ ਬਿਲਕੁਲ ਰਿਫਰੈਸ਼ਮੈਂਟ ਦਾ ਪੂਰਾ ਇੰਤਜ਼ਾਮ ਕੀਤਾ ਜਾਏਗਾ ਪਾਰਟਿਸਪੈਂਟਸ ਵਾਸਤੇ ਤੇ ਬਕਾਇਦਾ ਪੂਰਾ ਟੈਂਟ ਵਗੈਰਾ ਸਾਰਾ ਆਰਗੇਨਾਈਜ਼ ਪ੍ਰੋਪਰ ਨੂੰ ਕੀਤਾ ਜਾਏਗਾ ਜੀ ਹੁਣ ਤੱਕ ਕਿੰਨੀਆਂ ਕਿ ਟੀਮਾਂ ਜਿਹੜੀਆਂ ਜਾਂ ਬੱਚੇ ਕਿੰਨੇ ਕੈਂਡੀਡਟ ਮੈਲਾ ਆਪਣਾ ਨਾਮ ਕਰਵਾ ਚੁੱਕੇ ਕੁਝ ਥਾਵਾਂ ਤੇ ਜਿਹੜਾ ਹੈਗਾ ਸਬਡਿਵੀਜ਼ਨ ਗੜ ਸੰਕਰ ਚ ਵੀ ਸਾਡੇ ਕੋਲੇ ਬੱਚੇ ਅ ਅੱਜ ਕੁਝ ਮੈਚੇ ਚੱਲ ਰਹੇ ਹੈਗੇ ਇਧਰ ਟਾਂਡਾ ਵੀ ਸਾਡੇ ਮੈਚ ਚੱਲ ਰਹੇ ਹੈਗੇ ਦਸਵਾਚੇ ਵੀ ਅੱਜ ਮੈਚੇ ਹੈਗੇ ਤੇ ਕਾਫੀ ਟੀਮਾਂ ਲਗਭਗ 20 ਤੋਂ ਜ਼ਿਆਦਾ ਟੀਮ ਲਾਸਟ ਡੇਟ ਸਭ ਕਿਆ ਰੱਖੀ ਹੋਇਆ ਰਜਿਸਟ੍ਰੇਸ਼ਨ ਨੂੰ ਰਜਿਸਟ੍ਰੇਸ਼ਨ ਤੇ ਦੇਖੋ ਇਦਾ ਹੈਗਾ ਕਿ ਅ ਅੱਜ ਔਰ ਕੱਲ ਦੋ ਮੈਚੇਸ ਆਪਣੇ ਹੋਣੇ ਪੁਲਿਸ ਸਟੇਸ਼ਨ ਲੈਵਲ ਤੇ ਜਿਹੜੀ ਪਿੰਡ ਲੈਵਲ ਦੀ ਟੀਮਾਂ ਆਣ ਗਿਆ ਜੇਕਰ ਲੋਕਾਂ ਦਾ ਪਾਰਟਿਸਪੇਸ਼ਨ ਵੱਧਦਾ ਹੈਗਾ ਤੇ ਉਹ ਲੋਕਾਂ ਦਾ ਰੁਝਾਨ ਆਂਦਾ ਹੈਗਾ ਤੇ ਅਸੀਂ ਉਸ ਡੇਟ ਨੂੰ ਅੱਗੇ ਵੀ ਵਧਾ ਸਕਦੇ ਹੈਗੇ ਤੇ ਪਰਸੋਂ ਤੱਕ ਵੀ ਕਰਾ ਸਕਦੇ ਹੈਗੇ ਉਹ ਲੋਕਾਂ ਦੇ ਇੰਟਰਸਟ ਤੇ ਲੋਕਾਂ ਤੇ ਰੁਝਾਨ ਤੇ ਰਹੇਗਾ ਜੇਕਰ ਕੱਲ ਤੱਕ ਹੋਰ ਟੀਮਾਂ ਆਉਂਦੀ ਰਹੀਆਂ ਤਾਂ ਅਸੀਂ ਪਰਸੋਂ ਤੱਕ ਵੀ ਮੈਚ ਕਰਾ ਸਕਦੇ ਹਾਂ ਜੀ ਥੈਂਕ ਯੂ ਥੈਂਕ ਯੂ